ਜ਼ੀਰਕਪੁਰ ਨਾ ਫਲੈਟ ਹੈ, ਖਾਲੀ ਨਹੀਂ ਕਰ ਰਹੇ ਉਹ।
ਹਾਂ ਹਾਂ।
ਨਾ ਉਹਨੇ ਕਿਰਾਇਆ ਦਿੱਤਾ ਹੈ, ਨਾ ਉਹ ਖਾਲੀ ਕਰ ਰਹੇ।
ਹੈਲੋ, ਕੀ ਹਾਲ ਹੈ ਐਸਐਸਪੀ ਸਾਹਿਬ, ਠੀਕ ਹੋ? ਜੀਰਕਪੁਰ ਦੇ ਵਿੱਚ ਐਨਆਰਆਈ ਨੇ ਆਪਣੇ ਅਮਰੀਕਾ ਤੋਂ, ਯੂਐਸਏ ਤੋਂ, ਉਹਨਾਂ ਦਾ ਫਲੈਟ ਜਿਹੜਾ ਨਾ ਉਹ ਦੱਬਿਆ ਕਿਰਾਏਦਾਰ ਨੇ ਸ਼ਰਧਾ ਦੀ। ਪਰ ਤੁਹਾਡੇ ਅੱਗੇ ਐਸਐਸਪੀ ਹੋਣ ਦੇ ਬਾਵਜੂਦ ਇੱਥੇ ਲੋਕ ਕਬਜ਼ੇ ਕਰਦੇ ਆ। ਭਜਾਓ ਇਹਨਾਂ ਨੂੰ, ਇਹਨਾਂ ਨੂੰ ਵਿਸ਼ਵਾਸ ਦਵਾ ਲਓ ਵੀ ਇੱਕ ਹਫ਼ਤੇ 'ਚ ਹੋ ਜਾਊਗਾ।
ਇਹਨਾਂ ਨੇ ਤਕਸੀਮ ਦਾ ਕੇਸ ਲਾਇਆ ਹੋਇਆ ਜੀ। ਸਾਰੇ ਲੋਕਾਂ ਨੇ ਪੈਸੇ ਚੱਕ ਲਏ ਜੀ, ਸਾਡੇ ਪੈਸੇ ਅੜੇ ਪਏ ਆ।
ਕਿੰਨੇ ਪੈਸੇ?
ਸਾਡੇ ਪੰਤਾਲੀ ਲੱਖ ਦਾ ਕੋਈ ਹੋਰ ਹੀ ਬੰਦਾ ਚੱਕ ਕੇ ਲੈ ਗਿਆ ਜੀ, ਉਹਦੇ ਕਰਕੇ ਤੁਸੀਂ ਤਕਸੀਮ ਦਾ ਕੇਸ ਲਵਾਇਆ ਸੀ।
ਹਾਂ, ਇਹਨਾਂ ਦੀ ਤਕਸੀਮ ਦਾ ਕੇਸ ਆ, ਤੁਹਾਡੇ ਕੋਲ ਛੇ ਮਹੀਨੇ ਹੋ ਗਏ। ਕਹਿੰਦੇ ਮੈਨੂੰ ਪੰਦਰਾਂ ਤਰੀਕ ਤੱਕ ਹੱਲ ਹੋਣਾ ਚਾਹੀਦਾ। ਜੇ ਨਾ ਹੋਇਆ ਤੇ ਸਰ ਆਪਣੇ ਡੀਆਰਓ ਸਾਹਿਬ ਨੂੰ ਦੱਸ ਦਿਓ ਕਿ ਉਹਨਾਂ ਦੀ ਕੋਰਟ 'ਚ ਮੈਂ ਸਿੱਧਾ ਆ ਜਾਣਾ ਜੀ। ਹਾਂ, ਇਹ ਬੰਦੇ ਮੇਰੇ ਕੋਲ ਦੁਬਾਰਾ ਨਹੀਂ ਹੋਣੇ ਚਾਹੀਦੇ।
ਤੇ ਕਹਿੰਦੇ ਵੀ ਤੁਹਾਡੀਆਂ ਪਹਿਲਾਂ ਪਹਿਲਾਂ ਬੰਦ ਹੋ ਗਈਆਂ ਸੀਗੀਆਂ। ਤੇ ਲੁਧਿਆਣੇ ਵਾਲਿਆਂ ਨੇ ਜੀ ਜਦੋਂ ਅਸੀਂ ਦਰਖਾਸਤ ਦਿੰਦੇ ਆ, ਜਦੇ ਹੀ ਉਹ ਨਾ ਦਫ਼ਤਰ ਦਾਖਲ ਕਰਾ ਦਿੰਦੇ ਕਰ ਦਿੰਦੇ ਆ, ਕੋਈ ਕਾਰਵਾਈ ਤਾਂ ਕੋਈ ਕਰੇ ਨਹੀਂ ਰਿਹਾ।
ਹਾਂ ਹਾਂ। ਉਹ ਜਿਨ੍ਹਾਂ ਦਾ ਕੇਸ ਰੀਓਪਨ ਹੋਣਾ ਹਾਂ, ਉਹ ਮੇਰੇ ਕੋਲ ਆਏ ਆ, ਤੁਸੀਂ ਦਫ਼ਤਰ ਬੈਠੇ ਹੋ, ਹੁਣੇ ਹੁਣੇ ਤੁਹਾਡੇ ਕੋਲ ਆ ਗਏ, ਉਹਨਾਂ ਦਾ ਅੱਜ ਕਰਵਾ ਦਿਓ।
ਉੱਥੇ ਬੰਦਾ ਮੈਨੂੰ ਨਾ ਉੱਥੇ ਬਹੁਤ ਤੰਗ ਕਰਦਾ, ਸਮਾਨ ਚੱਕ ਕੇ ਲੈ ਜਾਂਦਾ ਹੈ। ਤੇ ਕੋਰਟ ਨੇ ਵੀ ਸਾਡਾ ਉੱਥੇ ਮਤਲਬ ਕਿ ਸਾਡਾ ਇਹ ਨਹੀਂ ਕਬਜ਼ਾ ਸੀ, ਸਾਰੀ ਉਮਰ ਦੀ ਹੈ, ਸਾਡੇ ਪੇਰੈਂਟਸ ਦੀ ਜਗ੍ਹਾ ਹੈਗੀ ਹੈ।
ਹਾਂ, ਤੇ ਯਾਰ ਇੱਕ ਮੁਹੰਮਦ ਆਲਮ ਨੇ ਆਸਟ੍ਰੇਲੀਆ ਤੋਂ, ਉਹ ਸਰ ਇਹਨਾਂ ਨੂੰ ਇੰਨਾ ਤੰਗ ਕਰ ਰਿਹਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹਨਾਂ ਨੇ ਆਨਲਾਈਨ ਉਦੋਂ ਸ਼ਿਕਾਇਤ ਪਾਈ, ਅੱਜ ਮੇਰੇ ਕੋਲ ਫੇਰ ਆਇਆ। ਨਹੀਂ ਨਹੀਂ ਭਾਜੀ, ਉਹ ਗੱਲ ਪੈਂਦਾ ਤੇ ਪੁਲਿਸ ਹੀ ਕਰਾਊਗੀ, ਕੌਣ ਕਰਾਊਗੀ? ਕੋਈ ਕਬਜ਼ਾ ਥੋੜਾ ਜ਼ਮੀਨ ਤੇ ਇਹਨਾਂ ਦੀ, ਇਹਨਾਂ ਦੇ ਵਿੱਚ ਘਰ ਹੈ। ਕੋਈ ਕੋਰਟ ਨੇ ਆਰਡਰ ਕੀਤੇ ਭਾਜੀ, ਵੇਖੋ ਨਹੀਂ, ਇਹਨਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਕਰਾਓ। ਆ ਮੈਂ ਸਾਰੇ ਪੇਪਰ ਚੈੱਕ ਕੀਤੇ ਇਹਨਾਂ ਦੇ ਯਾਰ, ਸਾਰੇ ਪੇਪਰ ਦਰੁਸਤ ਹੈ ਇਹਨਾਂ ਦੇ। ਕੱਲ ਜਾਓ ਜੀ ਐਸਐਸਪੀ ਸਾਹਿਬ ਕੋਲ, ਕੱਲ ਜਾਓ।
ਜੱਜ ਸਾਹਿਬ ਨੂੰ ਅਸੀਂ ਇੰਨਾ ਕੁਝ ਦੱਸਿਆ ਕਿ ਦੇਖੋ, ਆਹ ਸਾਰੇ ਪ੍ਰੂਫ ਆ।
ਅਸੀਂ
ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਸਾਡੇ ਸਾਹਮਣੇ, ਮੈਂ ਕੋਲ ਹੀ ਖੜੀ ਹੁੰਦੀ ਸੀ, ਮੈਂ ਕਿਹਾ ਆਹ ਤੇਰੀ ਗਲਤੀ ਆ, ਇੱਕ ਵਾਰੀ ਵੀ ਨਹੀਂ ਕਿਹਾ। ਹੁਣ ਮੈਨੂੰ ਨਹੀਂ ਪਤਾ ਕਿ ਇਹਦੇ ਪਿੱਛੇ ਕੀ ਸਟੋਰੀ
ਮੇਰਾ ਮੇਰੀ ਗੱਲ ਕਰਾ ਡੀਸੀ ਸਾਹਿਬ, ਡੀਸੀ ਕਪੂਰਥਲਾ।
ਤੇ ਪਰ ਪਰ ਸਾਡੇ ਲਈ ਕੁਝ ਹੋਇਆ ਨਹੀਂ ਅਜੇ ਤੱਕ।
ਕੋਈ ਗੱਲ ਨਹੀਂ, ਬਾਕੀ ਘਰ ਖਾਲੀ ਕਰਾ ਕੇ ਦੇਣਾ ਜੀ, ਇਹ ਸਾਡੀ ਡਿਊਟੀ ਹੈ। ਹਾਂ ਆ, ਮੈਨੂੰ ਭਾਵੇਂ ਤੁਹਾਡੇ ਕੋਲ ਆਪ ਦਾ ਆਉਣਾ ਪਏ ਬੇਨਤੀ ਕਰਨ ਵਾਸਤੇ, ਪਰ ਘਰ ਖਾਲੀ ਕਰੋ। ਹਾਂ ਹਾਂ ਹਾਂ, ਸਾਰੇ ਕੱਲ ਤੁਹਾਡੇ ਕੋਲ ਹੋਣਗੇ।
ਜ਼ੀਰਕਪੁਰ ਨਾ ਫਲੈਟ ਹੈ, ਖਾਲੀ ਨਹੀਂ ਕਰ ਰਹੇ ਉਹ।
ਹਾਂ ਹਾਂ।
ਨਾ ਉਹਨੇ ਕਿਰਾਇਆ ਦਿੱਤਾ ਹੈ, ਨਾ ਉਹ ਖਾਲੀ ਕਰ ਰਹੇ।
ਹੈਲੋ, ਕੀ ਹਾਲ ਹੈ ਐਸਐਸਪੀ ਸਾਹਿਬ, ਠੀਕ ਹੋ? ਜੀਰਕਪੁਰ ਦੇ ਵਿੱਚ ਐਨਆਰਆਈ ਨੇ ਆਪਣੇ ਅਮਰੀਕਾ ਤੋਂ, ਯੂਐਸਏ ਤੋਂ, ਉਹਨਾਂ ਦਾ ਫਲੈਟ ਜਿਹੜਾ ਨਾ ਉਹ ਦੱਬਿਆ ਕਿਰਾਏਦਾਰ ਨੇ ਸ਼ਰਧਾ ਦੀ। ਪਰ ਤੁਹਾਡੇ ਅੱਗੇ ਐਸਐਸਪੀ ਹੋਣ ਦੇ ਬਾਵਜੂਦ ਇੱਥੇ ਲੋਕ ਕਬਜ਼ੇ ਕਰਦੇ ਆ। ਭਜਾਓ ਇਹਨਾਂ ਨੂੰ, ਇਹਨਾਂ ਨੂੰ ਵਿਸ਼ਵਾਸ ਦਵਾ ਲਓ ਵੀ ਇੱਕ ਹਫ਼ਤੇ 'ਚ ਹੋ ਜਾਊਗਾ।
ਇਹਨਾਂ ਨੇ ਤਕਸੀਮ ਦਾ ਕੇਸ ਲਾਇਆ ਹੋਇਆ ਜੀ। ਸਾਰੇ ਲੋਕਾਂ ਨੇ ਪੈਸੇ ਚੱਕ ਲਏ ਜੀ, ਸਾਡੇ ਪੈਸੇ ਅੜੇ ਪਏ ਆ।
ਕਿੰਨੇ ਪੈਸੇ?
ਸਾਡੇ ਪੰਤਾਲੀ ਲੱਖ ਦਾ ਕੋਈ ਹੋਰ ਹੀ ਬੰਦਾ ਚੱਕ ਕੇ ਲੈ ਗਿਆ ਜੀ, ਉਹਦੇ ਕਰਕੇ ਤੁਸੀਂ ਤਕਸੀਮ ਦਾ ਕੇਸ ਲਵਾਇਆ ਸੀ।
ਹਾਂ, ਇਹਨਾਂ ਦੀ ਤਕਸੀਮ ਦਾ ਕੇਸ ਆ, ਤੁਹਾਡੇ ਕੋਲ ਛੇ ਮਹੀਨੇ ਹੋ ਗਏ। ਕਹਿੰਦੇ ਮੈਨੂੰ ਪੰਦਰਾਂ ਤਰੀਕ ਤੱਕ ਹੱਲ ਹੋਣਾ ਚਾਹੀਦਾ। ਜੇ ਨਾ ਹੋਇਆ ਤੇ ਸਰ ਆਪਣੇ ਡੀਆਰਓ ਸਾਹਿਬ ਨੂੰ ਦੱਸ ਦਿਓ ਕਿ ਉਹਨਾਂ ਦੀ ਕੋਰਟ 'ਚ ਮੈਂ ਸਿੱਧਾ ਆ ਜਾਣਾ ਜੀ। ਹਾਂ, ਇਹ ਬੰਦੇ ਮੇਰੇ ਕੋਲ ਦੁਬਾਰਾ ਨਹੀਂ ਹੋਣੇ ਚਾਹੀਦੇ।
ਤੇ ਕਹਿੰਦੇ ਵੀ ਤੁਹਾਡੀਆਂ ਪਹਿਲਾਂ ਪਹਿਲਾਂ ਬੰਦ ਹੋ ਗਈਆਂ ਸੀਗੀਆਂ। ਤੇ ਲੁਧਿਆਣੇ ਵਾਲਿਆਂ ਨੇ ਜੀ ਜਦੋਂ ਅਸੀਂ ਦਰਖਾਸਤ ਦਿੰਦੇ ਆ, ਜਦੇ ਹੀ ਉਹ ਨਾ ਦਫ਼ਤਰ ਦਾਖਲ ਕਰਾ ਦਿੰਦੇ ਕਰ ਦਿੰਦੇ ਆ, ਕੋਈ ਕਾਰਵਾਈ ਤਾਂ ਕੋਈ ਕਰੇ ਨਹੀਂ ਰਿਹਾ।
ਹਾਂ ਹਾਂ। ਉਹ ਜਿਨ੍ਹਾਂ ਦਾ ਕੇਸ ਰੀਓਪਨ ਹੋਣਾ ਹਾਂ, ਉਹ ਮੇਰੇ ਕੋਲ ਆਏ ਆ, ਤੁਸੀਂ ਦਫ਼ਤਰ ਬੈਠੇ ਹੋ, ਹੁਣੇ ਹੁਣੇ ਤੁਹਾਡੇ ਕੋਲ ਆ ਜਾਂਦਾ ਤਾਂ ਅੱਜ ਕਰਵਾ ਦੇ ਬਸ।
ਉੱਥੇ ਬੰਦਾ ਮੈਨੂੰ ਨਾ ਉਹ ਤੇ ਬਹੁਤ ਤੰਗ ਕਰਦਾ, ਸਮਾਨ ਚੱਕ ਕੇ ਲੈ ਜਾਂਦਾ ਹੈ। ਤੇ ਕੋਰਟ ਨੇ ਵੀ ਸਾਡਾ ਉੱਥੇ ਮਤਲਬ ਕਿ ਸਾਡਾ ਇਹ ਨਹੀਂ ਕਬਜ਼ਾ ਸੀ, ਸਾਰੀ ਉਮਰ ਦੀ ਹੈ, ਸਾਡੇ ਪੇਰੈਂਟਸ ਦੀ ਜਗ੍ਹਾ ਹੈਗੀ ਹੈ।
ਹਾਂ, ਯਾਰ ਇੱਕ ਮੁਹੰਮਦ ਆਲਮ ਨੇ ਆਸਟ੍ਰੇਲੀਆ ਤੋਂ, ਉਹ ਸਰ ਇਹਨਾਂ ਨੂੰ ਇੰਨਾ ਤੰਗ ਕਰ ਰਿਹਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹਨਾਂ ਨੇ ਆਨਲਾਈਨ ਉਦੋਂ ਸ਼ਿਕਾਇਤ ਪਾਈ, ਅੱਜ ਮੇਰੇ ਕੋਲ ਫੇਰ ਆਇਆ। ਨਹੀਂ ਨਹੀਂ ਭਾਜੀ, ਉਹ ਗੱਲ ਪੈਂਦਾ ਤੇ ਪੁਲਿਸ ਕਰਾਊਗੀ, ਕੌਣ ਕਰਾਊਗੀ? ਕੋਈ ਕਬਜ਼ਾ ਥੋੜਾ ਜ਼ਮੀਨ ਤੇ ਇਹਨਾਂ ਦੀ, ਇਹਨਾਂ ਦੇ ਵਿੱਚ ਘਰ ਹੈ। ਕੋਈ ਕੋਰਟ ਨੇ ਆਰਡਰ ਕੀਤੇ ਭਾਜੀ, ਵੇਖੋ ਨਹੀਂ ਇਹਨਾਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਕਰਾਓ। ਆ ਮੈਂ ਸਾਰੇ ਪੇਪਰ ਚੈੱਕ ਕੀਤੇ ਇਹਨਾਂ ਦੇ ਯਾਰ, ਸਾਰੇ ਪੇਪਰ ਦਰੁਸਤ ਹੈ ਇਹਨਾਂ ਦੇ। ਕੱਲ ਜਾਓ ਜੀ ਐਸਐਸਪੀ ਸਾਹਿਬ ਕੋਲ, ਕੱਲ ਜਾਓ।
ਜੱਜ ਸਾਹਿਬ ਨੂੰ ਅਸੀਂ ਇੰਨਾ ਕੁਝ ਦੱਸਿਆ ਕਿ ਦੇਖੋ, ਆਹ ਸਾਰੇ ਪ੍ਰੂਫ ਆ।
ਅਸੀਂ।
ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਸਾਡੇ ਸਾਹਮਣੇ, ਮੈਂ ਕੋਲ ਹੀ ਖੜੀ ਹੁੰਦੀ ਸੀ, ਮੈਂ ਕਿਹਾ ਆਹ ਤੇਰੀ ਗਲਤੀ ਆ, ਇੱਕ ਵਾਰੀ ਵੀ ਨਹੀਂ ਕਿਹਾ। ਹੁਣ ਮੈਨੂੰ ਨਹੀਂ ਪਤਾ ਕਿ ਇਹਦੇ ਪਿੱਛੇ ਕੀ ਸਟੋਰੀ
ਮੇਰਾ ਮੇਰੀ ਗੱਲ ਕਰਾ ਡੀਸੀ ਸਾਹਿਬ, ਡੀਸੀ ਕਪੂਰਥਲਾ।
ਤੇ ਪਰ ਪਰ ਸਾਡੇ ਲਈ ਕੁਝ ਹੋਇਆ ਨਹੀਂ ਅਜੇ ਤੱਕ।
ਕੋਈ ਗੱਲ ਨਹੀਂ, ਬਾਕੀ ਖਾਲੀ ਕਰਾ ਕੇ ਦੇਣਾ ਜੀ, ਇਹ ਸਾਡੀ ਡਿਊਟੀ ਹੈ। ਹਾਂ, ਆ ਮੈਨੂੰ ਭਾਵੇਂ ਤੁਹਾਡੇ ਕੋਲ ਆਪ ਦਾ ਆਉਣਾ ਪਏ ਬੇਨਤੀ ਕਰਨ ਵਾਸਤੇ, ਬਾਅਦ।